ਮਰਦਾਨੇ ਨੇ ਹੁਕਮ ਮੰਨਿਆ। ਮਰਦਾਨਾ ਵਜਾਏ ਨਾ ਜਾਣਦਾ ਸੀ। ਮਰਦਾਨਾ ਲੱਗਾ ਵਜਾਵਣ। ਮਰਦਾਨੇ ਅਜਿਹੀ ਤਾਰ ਵਜਾਈ ਜੋ ਜੰਗਲ ਦੇ ਮ੍ਰਿਗ ਬੇਸੁੱਧ ਹੋਏ ਕੇ ਢਹਿ ਪਏ। ਗੁਰੂ ਨਾਨਕ ਨੂੰ ਬਹੁਤ ਰੀਝ ਆਇਆ ਅਤੇ ਮਰਦਾਨਾ ਆਪਣੇ ਜੀਅ ਵਿੱਚ ਬਹੁਤ ਰਾਜ਼ੀ ਹੋਇਆ, ਜਾਣੋ ਜੋ ਮੈਂ ਤਾਂ ਵਜਾਏ ਨਹੀਂ ਜਾਣਦਾ, ਅੱਜ ਮੈਨੂੰ ਗ਼ੈਬ ਦੀ ਫਤਿਹ ਹੋਈ। ਉਹ ਢਾਡੀ ਹੋ ਗਿਆ ਤੇ ਆਖਿਓਸ, ਮੈਂ ਵੱਡੇ ਵੱਡੇ ਢਾਡੀ ਡਿੱਠੇ ਆਹੇ, ਪਰ ਇਹ ਗੁਣ ਕਿਸੇ ਵਿੱਚ ਨਾ ਡਿੱਠਾ। ਫਿਰ ਗੁਰੂ ਨਾਨਕ ਕਿਹਾ, ਕਿਉਂ ਮਰਦਾਨਾ? ਤਾਂ ਮਰਦਾਨੇ ਉੱਠ ਕੇ ਸਲਾਮ ਕੀਤਾ, ਜੀ ਮੈਂ ਤਾਂ ਖੁਦਾਏ ਵੱਲੋਂ ਹੀ ਜਾਣਦਾ ਹਾਂ, ਜੋ ਤੂੰ ਫਰਮਾਏ ਸੋ ਹੋਊ ਕਰਾਂ। ਤਾਂ ਗੁਰੂ ਨਾਨਕ ਆਖਿਆ, ਮਰਦਾਨਾ, ਰਬਾਬ ਗੁਰਮੁਖੀ ਹੈ ਅਤੇ ਢੱਡ ਅਤੇ ਹੋਰ ਵਾਜਾ ਜੋ ਹੈ ਸਭ ਵਿਕਾਰ ਹੈ। ਤਾਂ ਮਰਦਾਨੇ ਆਖਿਆ, ਜੀ ਰਬਾਬ ਮਿਲੇ। ਤਾਂ ਗੁਰੂ ਨਾਨਕ ਜੀ ਆਖਿਆ, ਮਰਦਾਨਾ, ਸਵਾਲ ਕਰਨਾ ਭਲਾ ਨਹੀਂ, ਪਰ ਜ਼ਰੂਰਤ ਕਰਾਂਦੀ ਹੈ। ਪਰ ਜਾ ਕੇ ਬੇਬੇ ਜੀ ਪਾਸ ਆਖ ਜੋ ਬੇਬੇ ਜੀ, ਨਾਨਕ ਤੇਥੋਂ ਇੱਕ ਸਵਾਲ ਕੀਤਾ ਹੈ, ਜੇ ਮੰਨੇ ਤਾਂ ਆਖੀਏ ਅਤੇ ਨਾ ਮੰਨੇ ਤਾਂ ਨਹੀਂ ਆਖਦਾ। ਜੇ ਮੰਨਿਓਸ ਤਾਂ ਆਖੀਂ ਜੋ ਹਿੱਕ ਰਬਾਬ ਲੈ ਦਏ। ਤਾਂ ਮਰਦਾਨਾ ਉੱਠ ਖੜ੍ਹਾ ਹੋਇਆ। ਉਸ ਰਬਾਬੀ ਕਿਹਾ, ਇਹ ਰਬਾਬ ਤਾਂ ਹਾਜ਼ਰ ਹੈ। ਫਿਰ ਗੁਰੂ ਨਾਨਕ ਕਿਹਾ, ਢਾਡੀਆ, ਅਸਾਨੂੰ ਪਹੁੰਚਿਆ, ਤੂੰ ਦਿੱਤਾ, ਪਰ ਇਹ ਅਸਾਡੇ ਕੰਮ ਦਾ ਨਹੀਂ। ਤਾਂ ਮਰਦਾਨਾ ਆਏ ਕਰ ਨਾਨਕੀ ਪਾਸ ਖੜ੍ਹਾ ਹੋਇਆ। ਤਾਂ ਨਾਨਕੀ ਪੁੱਛਿਆ, ਕਿਉਂ ਭਾਈ ਮਰਦਾਨਾ? ਤਾਂ ਮਰਦਾਨੇ ਜਾ ਕਿਹਾ, ਮੈਨੂੰ ਨਾਨਕ ਜੀ ਤੁਸਾਡੇ ਪਾਸ ਭੇਜਿਆ ਹੈਗਾ। ਤਾਂ ਮਰਦਾਨੇ ਕਿਹਾ, ਜੀ ਇੱਕ ਸਵਾਲ ਕੀਤਾ ਹੈ, ਸੋ ਆਖਿਆ ਹੈਸ, ਮੰਨੇ ਤਾਂ ਆਖਾਂ, ਨਹੀਂ ਤਾਂ ਨਾ ਆਖਾਂ। ਤਾਂ ਨਾਨਕੀ ਕਿਹਾ, ਆਖ ਭਾਈ ਮਰਦਾਨਾ, ਨਿਸ਼ੰਗ ਆਖ। ਮਰਦਾਨੇ ਜੀ ਕਿਹਾ, ਹਿੱਕ ਰਬਾਬ ਜਿਤਨੇ ਤੋਂ ਮਿਲੇ ਤਿਤਨੇ ਤੋਂ ਲੈ ਦੇ। ਨਾਨਕੀ ਕਿਹਾ, ਹਿੱਕ ਕਿਹਾ, ਜੇ ਆਖੇ ਤਾਂ 100 ਲੈ ਦੇਵਾਂ, ਪਰ ਮੈਨੂੰ ਮੁਖ ਦਿਖਲਾ ਜਾਓ। ਫਿਰ ਮਰਦਾਨੇ ਗੁਰੂ ਨਾਨਕ ਜੀ ਨੂੰ ਆ ਕੇ ਕਿਹਾ, ਬੇਬੇ ਜੀ ਆਖਦੀ ਹੈ, ਹਿੱਕ ਕਿਆ 100 ਆਖੇ ਤਾਂ ਲੈ ਦੇਵਾਂ, ਪਰ ਮੈਨੂੰ ਆਪਣਾ ਮੁਖ ਦਿਖਲਾਏ ਜਾਵੇ। ਤਾਂ ਗੁਰੂ ਨਾਨਕ ਜੀ ਕਿਹਾ, ਚੱਲ ਭਾਈ ਮਰਦਾਨਾ, ਸਾਥੋਂ ਬੇਬੇ ਨਾਨਕੀ ਦਾ ਆਖਿਆ ਫੇਰਿਆ ਨਹੀਂ ਜਾਂਦਾ। ਨਾਨਕੀ ਸਾਡੇ ਜਨਮ ਦੀ ਭੈਣ ਆਹੀ ਅਤੇ ਤਦ ਵੀ ਅਸਾਡੀ ਸੇਵਾ ਬਹੁਤ ਕੀਤੀ ਆਹੀ। ਚੱਲ ਮਰਦਾਨਾ ਬੇਬੇ ਪਾਸ ਜਾਏ। ਤਾਂ ਗੁਰੂ ਨਾਨਕ ਅਤੇ ਮਰਦਾਨਾ ਰਬਾਬੀ ਨਾਨਕੀ ਪਾਸ ਆਏ। ਅੱਗੋਂ ਨਾਨਕ ਪੀੜ੍ਹਾ ਵਿਛਾਏ ਦਿੱਤਾ ਅਤੇ ਮਰਦਾਨੇ ਨੂੰ ਪੀੜ੍ਹੀ ਪਾਏ ਦਿੱਤੀ।